ਨਰੇਗਾ ਵਰਕਰਾਂ ਨੇ ਵਿਕਸਿਤ ਭਾਰਤ ਜੀ ਰਾਮ ਜੀ ਦੇ ਹੱਕ ਦੇ ਵਿੱਚ ਵੋਟ ਕਰਨ ਵਾਲੇ ਸਨ ਤੋਂ ਮੈਂਬਰਾਂ ਨੂੰ ਕਿਤੇ ਨੋਟਵਾਲ ਭਾਜਪਾਗੂ ਅਤੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ ਲਿਖਿਤ ਚਿੱਠੀ ਨਾਮ ਲਖਵੀਰ ਸਿੰਘਾ ਜੀ ਪਿੰਡ ਕਨਸੂਆ ਖੁਰਦਾ ਜੀ ਠੀਕ ਆ ਬੈਨਰ ਤੁਸੀਂ ਲਗਾਇਆ ਇਸ ਮੁੱਦੇ ਤੇ ਹਾਂਜੀ ਇਹ ਸਾਰ ਅਸੀਂ ਸਾਰੇ ਮਨਰੇਗਾ ਮਜ਼ਦੂਰਾਂ ਨੇ ਵਿਚਾਰ ਕੀਤਾ ਕਿ ਜੋ ਕਾਨੂੰਨ ਕੇਂਦਰ ਵੱਲੋਂ ਪਾਸ ਕੀਤਾ ਗਿਆ ਇਸ ਵਿੱਚ ਜੋ ਸੰਸਦ ਮੈਂਬਰ ਨੇ ਉਹਨਾਂ ਨੂੰ ਇਹ ਕਿੰਨੀ ਦੇਰ ਪਹਿਲਾਂ ਸੰਸਦ ਵਿੱਚ ਇੱਕ ਕਾਨੂੰਨ ਪਾਸ ਹੋਣ ਤੋਂ ਪਹਿਲਾਂ ਵੀ ਬਿੱਲ ਉਹ ਕਿੰਨਾ ਟਾਈਮ ਪਹਿਲਾਂ ਮਿਲਿਆ ਉਹਨਾਂ ਨੇ ਕਿਹਨਾਂ ਕਿਹਨਾਂ ਨਾਲ ਇਸ ਦੇ ਤੇ ਵਿਚਾਰ ਚਰਚਾ ਕੀਤੀ ਸਾਡੇ ਮਨ 'ਚ ਇਹ ਸਵਾਲ ਹੈ ਕਿਉਂਕਿ ਸਾਡੀ ਕਿਸਮਤ ਦਾ ਫੈਸਲਾ ਕਰਨ ਵਾਲੇ ਜੋ ਸੰਸਦ ਮੈਂਬਰ ਨੇ ਉਹਨਾਂ ਨੇ ਸਟੇਕ ਹোল্ডার ਨੂੰ ਨਾ ਪੁੱਛ ਕੇ ਬਿਨਾ ਬੜੇ ਸਾਨੂੰ ਲੱਗ ਰਿਹਾ ਵੀ ਉਹਨਾਂ ਨੇ ਕਾਨੂੰਨ ਨੂੰ ਬਿਨਾ ਬੜੇ ਇਹਦੇ ਤੇ ਇਹਦੇ ਹੱਕ 'ਚ ਵੋਟ ਪਾਈ ਹੈ। ਇਸ ਕਰਕੇ ਅਸੀਂ ਨੇ ਇਹਦੇ ਤੇ ਫੈਸਲਾ ਕੀਤਾ ਕਿ ਅਸੀਂ ਬੈਨਰ ਲਗਾ ਕੇ ਤੇ ਮੁੱਖ ਇਹਨੂੰ ਜਿਹੜਾ ਸੰਸਦ ਮੈਂਬਰ ਆ ਰਵਨੀਤ ਬਿੱਟੂ ਜੀ ਜੋ ਭਾਜਪਾ ਤੋਂ ਨੇ ਉਹਨਾਂ ਨੂੰ ਅਸੀਂ ਇੱਕ ਚਿੱਠੀ ਲਿਖ ਰਹੇ ਹਾਂ ਇਸ ਬਾਲਾਂ ਦੇ ਜਵਾਬਤ ਠੀਕ ਹੈ ਕੀ ਲੱਗਦਾ ਤੁਹਾਨੂੰ ਵੀ ਜੀ ਵੀ ਆਰਾਮ ਵੀ ਸਹੀ ਨਹੀਂ ਹੈ ਇਹ ਜੋ ਨਹੀਂ ਬਿਲਕੁਲ ਸਹੀ ਨਹੀਂ ਹੈਗਾ ਜੀ ਇਸ ਦੇ ਵਿੱਚ ਪਹਿਲੀ ਗੱਲ ਤਾਂ ਇਹ ਹੀ ਆ ਵੀ ਜੋ ਮੰਰੇਗਾ ਕਾਨੂੰਨ ਸੀਗਾ ਉਹ ಗ್ರಾಮ ਸਭਾ ਨੂੰ ਤਾਕਤ ਦਿੰਦਾ ਸੀਗਾ ਪਿੰਡ ਨੂੰ ਤਾਕਤ ਦਿੰਦਾ ਸੀਗਾ ਤੇ ਸਟੇਟ ਕੋਲ ਤਾਕਤ ਸੀ ਉਹ ਆਪਣੇ ਜੋ ਪ੍ਰੋਜੈਕਟ ਸੀ ਆਪਣੇ ਜੋ ਵਿਕਾਸ ਦੇ ਕਾਰਜ ਸੀਗੇ ਉਹ ਆਪ ਤੈਅ ਕਰਦੇ ਸੀਗੇ ಗ್ರಾಮ ਸਭਾ ਥਰੂ ਤੇ ਬੀਵੀ ਰਾਮਜੀਤ ਇਸ ਤਰ੍ਹਾਂ ਇਸ ਤੋਂ ਬਿਲਕੁਲ ਉਲਟਾ ਇਹ ਪਿੰਡਾਂ ਨੂੰ ਸ਼੍ਰੇਣੀਆਂ 'ਚ ਵੰਡਿਆ ਜਾਵੇਗਾ A B C ਮੰਨ ਲਓ ਜਿਹੜਾ A ਸ਼੍ਰੇਣੀ 'ਚ ਜਿਹੜੇ ਪਿੰਡ ਆਉਂਦੇ ਨੇ ਤੇ ਉਹਨਾਂ 'ਚ ਕੰਮ ਬਿਲਕੁਲ ਘਟ ਚੱਲੂਗਾ ਜੀ ਮੰਨ ਲਓ ਸਾਡੇ ਨੇੜੇ ਤੇੜੇ ਤੇ ਪਿੰਡੇ ਇਹ ਸਰੇ ਨਹੀਂ ਚਾਉਂਦੇ ਨੇ ਤਾਂ ਜਿਹੜੇ ਸਾਡੇ ਵਰਕਰ ਨੇ ਉਹ ਕਿੱਥੇ ਜਾਣਗੇ ਇਹ ਵੱਡਾ ਸਵਾਲ ਆ ਨਾ ਜੀ ਮੈਂ ਤੁਸੀਂ ਰੀਡ ਕੀਤਾ ਜਾਨੀ ਕਿ ਉਹਦਾ ਹੁਸਨ ਹਾਂਜੀ ਹਾਂਜੀ ਬਿਲਕੁਲ ਜੀ ਪਹਿਲਾਂ 5 ਕਿਲੋਮੀਟਰ ਤੋਂ ਜੇ ਦੂਰ ਜਾਂਦੇ ਤੇ ਮਨਰੇਗਾ ਵਿੱਚ ਪ੍ਰੋਵੀਜ਼ਨ ਸੀਗਾ ਕਿ 5 ਕਿਲੋਮੀਟਰ ਤੋਂ ਦੂਰ ਜਾਣ ਵਾਲੇ ਨੂੰ ਕਿਰਾਇਆ ਦਿੱਤਾ ਹੀ ਜਾਊਗਾ ਮਨਰੇਗਾ ਵਰਕਰ ਨੂੰ ਤੇ ਇਹਦੇ ਵਿੱਚ ਇਹ ਪ੍ਰੋਵੀਜ਼ਨ ਹਾਲ ਤੱਕ ਤਾਂ ਹੈ ਨਹੀਂ ਇੱਕ ਤੇ ਦੂਸਰਾ ਜੇਕਰ ਆਪਾਂ ਦੇਖਿਆ ਜਾਵੇ ਮਨਰੇਗਾ ਵਿੱਚ ਜੋ ਤਾਕਤ ਸੀ ਉਹ ਮਜ਼ਦੂਰ ਕੋਲ ਜ਼ਿਆਦਾ ਸੀ ਜਿਹੜਾ ਮਨਰੇਗਾ ਕਾਨੂੰਨ ਸੀ ਉਹ ਮਜ਼ਦੂਰ ਨੂੰ ਮੰਗ ਆਧਾਰਿਤ ਕਾਨੂੰਨ ਸੀਗਾ ਇਹਦੇ ਵਿੱਚ ਇਹ ਨਹੀਂ ਸੀਗਾ ਕਿ ਜਿਸ ਤਰ੍ਹਾਂ ਕਿ ਹੁਣ ਸੈਂਟਰ ਸਰਕਾਰ ਬਜਟ ਤੈਅ ਕਰੂਗੀ ਵੀ ਕਿਹੜੇ ਸੂਬੇ ਨੂੰ ਕਿੰਨਾ ਦੇਵੇਗਾ ਦਿੱਤਾ ਹੀ ਜਾਊਗਾ ਤੇ ਜੋ ਮਨਰੇਗਾ ਵਿੱਚ ਸੀਗਾ ਇਹ ਡਿਮਾਂਡ ਤੇ ਆਧਾਰਿਤ ਸੀਗਾ ਇਹ ਡਿਮਾਂਡ ਮੰਨ ਲਓ ਜੇ ਡਿਮਾਂਡ ਜ਼ਿਆਦਾ ਹੋਊਗੀ ਤਾਂ ਕੇਂਦਰ ਸਰਕਾਰ ਦੀ ਮਜਬੂਰੀ ਸੀ ਉਹਨੂੰ ਬਜਟ ਹੋਰ ਰੱਖਣਾ ਪੈਣਾ ਸੀਗਾ ਇਹ ਸੀ ਬੀਬੀ ਰਾਮ ਜੀ ਇਸ ਤੋਂ ਉਲਟਾ ਜੇਕਰ ਜਿੰਨਾ ਉਹਨਾਂ ਨੇ ਬਜਟ ਤੈਅ ਕਰਤਾ ਉਸ ਤੋਂ ਇਹ ਜ਼ਿਆਦਾ ਖਰਚੇ ਹੁੰਦਾ ਤਾਂ ਉਹ ਸਟੇਟ ਦੇਗਾ ਕਿਉਂਕਿ ਸਟੇਟ ਆਪਣੇ ਜੇਕਰ ਆਪਾਂ ਗੱਲ ਕਰ ਰਹੀ ਹੈ ਕੀਤੀ ਜਾਵੇ ਸਟੇਟ ਆਪਣਾ ਪਹਿਲਾਂ ਹੀ ਕਰਈਈ ਨੇ तकरीबन ਸਾਰੇ ਇਹ ਸੂਬਿਆਂ ਦੀ ਗੱਲ ਕੀਤੀ ਜਾਵੇ ਸਾਰੇ ਸੂਬੇ ਨੇ ਜਿਹੜੇ ਮਾਲੀ ਹਾਲਤ ਉਹਨਾਂ ਦੀ ਠੀਕ ਨਹੀਂ ਤੇ ਜੋ ਇਹਨਾਂ ਨੇ ਕਿਹਾ ਵੀ 40% ਦੀ ਗੱਲ ਆਪਾਂ ਕਰ ਰਹੇ ਹਾਂ ਤੇ ਮੈਨੂੰ ਤਾਂ ਇਹ ਲੱਗਦਾ ਵੀ ਪੰਜਾਬ ਵਿੱਚ ਤਾਂ ਇੱਕ ਦਿਨ ਵੀ ਕਿਸੇ ਮਨਰੇਗਾ ਮਜ਼ਦੂਰ ਨੂੰ ਕੰਮ ਨਹੀਂ ਮਿਲਣਾ ਜੇ ਬੀਬੀ ਰਾਮ ਜੀ ਤਹਿਤ ਇਹ ਇਹ ਕਲੀਅਰ ਆ ਕਿਉਂਕਿ ਪੰਜਾਬ ਸਰਕਾਰ ਦੀ ਹੈਸੀਅਤ ਨਹੀਂ ਉਹ 40% ਫੰਡ ਪਾ ਸਕੇ ਉਹਦੇ ਵਿੱਚ ਕਿਉਂਕਿ ਉਹਨਾਂ ਤੋਂ ਜੇ ਆਪਾਂ ਗੱਲ ਕੀਤੀ ਜਾਵੇ 2025-26 ਦਾ 10% ਵੀ ਪੰਜਾਬ ਸਰਕਾਰ ਤੋਂ ਪਾਇਆ ਨਹੀਂ ਗਿਆ ਕੀ ਨਾਮ ਹੈ ਕਿਹੜਾ ਪਿੰਡ ਹੈ ਤੁਹਾਡਾ ਮੇਰਾ ਨਾਮ ਸੁਖਵੀਰ ਕੌਰ ਹੈ ਤੇ ਮੈਂ ਕਨਸੂਆ ਖੁਰਦੀ ਰਹਿਣ ਵਾਲੀ ਆ ਇਹਨਾਂ ਨੂੰ ਰਵਨੀਤ ਬਿੱਟੂ ਨੂੰ ਸਾਡਾ ਇਹ ਸਵਾਲ ਹੈ ਕਿ ਜਿਵੇਂ ਕਿ ਸਾਡੇ ਬੈਨਰ ਤੇ ਲਿਖਿਆ ਗਿਆ ਹੈ ਕਿ ਮਨਰੇਗਾ ਨੂੰ ਬਹਾਲ ਕਰੋ ਤੇ ਬੀਬੀ ਜੀ ਰਾਮ ਜੀ ਨੂੰ ਰੱਦ ਕਰੋ ਇਹਦਾ ਇਹ ਕਾਰਨ ਹੈ ਕਿ ਜਿਹੜਾ ਅਸੀਂ ਆਪਣਾ ਪ੍ਰੋਜੈਕਟ ਸੀਗੇ ਮਜ਼ਦੂਰ ਉਹ ਆਪ ਬਣਾਉਂਦੇ ਸੀਗੇ ਪਰ ਇਹ ਜਿਹੜਾ ਹੱਕ ਆ ਕੇਂਦਰ ਸਰਕਾਰ ਵੱਲੋਂ ਸਾਡੇ ਤੋਂ ਖੋਹ ਲਿਆ ਗਿਆ ਹੈ ਤੇ ਅਸੀਂ ਆਪਣੀ ਮਜ਼ਦੂਰੀ ਵੀ ਕਰਦੇ ਸੀ ਤੇ ਆਪਣਾ ਪ੍ਰੋਜੈਕਟ ਵੀ ਤਿਆਰ ਕਰਦੇ ਸੀ ਬਟ ਕੇਂਦਰ ਸਰਕਾਰ ਵੱਲੋਂ ਇਸ ਨੂੰ ਰੱਦ ਕਰ ਦਿੱਤਾ ਗਿਆ ਹੈ ਤੇ ਹੁਣ ਉਹ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਇਹ ਤੈਅ ਕਰਨਗੇ ਕਿ ਮਜ਼ਦੂਰ ਕਿੱਥੇ ਕੰਮ ਕਰਨਗੇ ਤੇ ਇਹਦੇ ਨਾਲ ਹੀ ਜਿਹੜਾ ਪਿੰਡ ਹੈ ਉਹਨੂੰ ਵੀ ਤੋੜਿਆ ਜਾ ਰਿਹਾ ਏ ਪਹਿਲਾਂ ਇਦਾਂ ਸੀ ਕਿ ਜਿਹੜੇ 5 ਏਕੜ ਵਾਲੇ ਕਿਸਾਨ ਸੀਗੇ ਉਹ ਵੀ ਮਨਰੇਗਾ ਦੇ ਵਿੱਚ ਕੰਮ ਕਰ ਸਕਦੇ ਸੀ ਆਪਣੇ ਖੇਤਾਂ ਦੇ ਕੰਮ ਕਰਨ ਦੇ ਨਾਲ-ਨਾਲ ਪਰ ਬੀਬੀ ਜੀ RAM JI ਵੱਲੋਂ ਵੀ ਇਸ ਨੂੰ ਵੀ ਰੱਦ ਕਰ ਦਿੱਤਾ ਗਿਆ ਏ ਤਾਂ ਸਾਡਾ ਇਹ ਸਵਾਲ ਹੈ ਕਿ ਇਹ ਸਹੀ ਹੈ ਇਹ ਬਹੁਤ ਗਲਤ ਹੋ ਰਿਹਾ ਹੈ ਮਜ਼ਦੂਰਾਂ ਦੇ ਨਾਲ ਗਲਦੀ ਸ਼ਹਿਰ ਇੱਕ ਮਿੰਟ ਜੀ ਕੀ ਨਾਮ ਹੈ ਕਿਹੜਾ ਪਿੰਡ ਹੈ ਮੇਰਾ ਨਾਮ ਕੁਲਦੀਪ ਘਰ ਜੀ ਇਹ ਮੇਰਾ ਪ੍ਰਿੰਟ ਕੰਸਲ ਖਰਦਾ ਸਾਡਾ ਕੰਮ ਪਹਿਲਾਂ ਚੱਲਦਾ ਸੀ ਪਰ ਇੰਨਾ ਨਹੀਂ ਸੀ ਚੱਲਦਾ ਫਿਰ ਵੀ ਅਸੀਂ ਹੁਣ ਵੀ ਹੁਣ ਸਾਨੂੰ ਇਹ ਬੰਦ ਕਰਨ ਨੂੰ ਕਹਿ ਰਹੇ ਨੇ ਵੀ ਬੰਦ ਕਰੋ ਫਿਰ ਵੀ ਹੁਣ ਸਾਡਾ ਕੰਮ ਨਹੀਂ ਚੱਲ ਰਿਹਾ ਹੁਣ ਅਸੀਂ ਘਰ ਦੇ ਚੁੱਲ੍ਹੇਾਰੇ ਹੁਣ ਗਰੀਬ ਗੁਰਬਾਰੇ ਬੱਚੇ ਪੜਾਣਾ ਦੇ ਪੜਦੇ ਨੇ ਉਹਨਾਂ ਦੀ ਪੜ੍ਹਾਈਆਂ ਦੇ ਖਰਚੇ ਅਸੀਂ ਕਿੱਥੋਂ ਤੋੜਾਂਗੇ ਜਦ ਸਾਨੂੰ ਪਹਿਲਾਂ ਤਾਂ 100 ਦਿਨ ਕਹਤਾ ਹਾਂ ਤਾਂ 50 ਦਿਨ ਦਾ ਕੰਮ ਵੀ ਨਹੀਂ ਮਿਲਿਆ ਕਦੇ ਵੀ ਕਦੇ 35 ਦਿਨ ਲਾਉਂਦੇ ਕਈ 3 ਦਿਨ ਲਾਉਂਦੇ ਤੇ ਹੁਣ ਸਾਰੀਆਂ ਪੜਾਣਾ ਬਜ਼ੁਰਗਾਂ ਨੇ ਜਿਹੜੀ ਉਹ ਕਿੱਥੇ ਜਾਣਗੇ ਤੇ ਉਹਦੇ ਚੁੱਲਿਆਂ ਦਾ ਧੂਆਂ ਕਿਵੇਂ ਨਿਕਲੂਗਾ ਤੇ ਜਿਹੜੇ ਬੱਚਿਆਂ ਦੇ ਫੀਸਾਂ ਭਰਦੇ ਤੇ ਅਸੀਂ ਉਹ ਵੀ ਬੰਦ ਹੋ ਗਈਆਂ ਸਾਡੇ ਬੱਚੇ ਨੇ ਉਹ ਪੜਾਵਾਂਗੇ ਅਸੀਂ ਕਿੱਥੋਂ ਜੀ ਫਿਰ ਇੱਥੇ ਹੁਣ ਬੇਰਜਗਰੀ ਮੰਗੋ ਘਰੇ ਬੈਠੇ ਸਾਰੇ ਹੁਣ ਇਹ ਜਿਹੜਾ ਰਾਮ ਜੀ ਵਾਲਾ ਜੀ ਇਹ ਸਾਡੇ ਪ੍ਰੋਜੈਕਟ ਇਹਨਾਂ ਕਰੇ ਵਾਪਸ ਲੈਣਾ ਸਾਨੂੰ ਮਰਜੇਗਾ ਮੰਨੇ ਰਗਾ ਜਿਹੜੇ ਸਾਰੀਆਂ ਹਦਾਇਤਾਂ ਨੇ ਉਹ ਸਾਨੂੰ ਸਾਰੀਆਂ ਵਾਪਸ ਮਿਲਣੀਆਂ ਚਾਹੀਦੀਆਂ ਇਹ ਜਿਹੜਾ ਸਮੱਸਿਆ ਹੈ ਜਿਹੜੀ ਵੱਡੀ ਉਹ ਇਹ ਹੈ ਕਿ ਜਿਹੜਾ ਬੀਬੀ ਜੀ ਰਾਮ ਜੀ ਨਵਾਂ ਕਾਨੂੰਨ ਲੈ ਕੇ ਆਉਂਦਾ ਹੈ ਤੇ ਮਨਰੇਗਾ ਖਤਮ ਕੀਤੀ ਹੈ ਇਹ ਆਫਰਾ ਦਾ ਫਰੀਚ ਇਹ ਪੁੱਛਣਾ ਚਾਹੁੰਦੇ ਨੇ ਵੀ ਸਾਡੇ ਜਿਹੜੇ ਇਥੋਂ ਪੰਜਾਬ ਦੇ ਅੰਦਰੋਂ ਸਾਡੇ ਰਾਜ ਸਭਾ ਮੈਂਬਰ ਨੇ ਤੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਨੇ ਖਾਸ ਕਰ ਰਵਨੀਤ ਬਿੱਟੂ ਜੀ ਨੂੰ ਕਿਉਂਕਿ ਉਹਨਾਂ ਨੇ ਇਹਦੇ ਪੱਖ 'ਚ ਵੋਟ ਪਾਈ ਆ ਬਾਕੀ ਸਾਰਿਆਂ ਨੇ ਬੀਬੀ ਜੀ ਰਾਮ ਜੀ ਦੇ ਵਿਰੋਧ 'ਚ ਵੋਟ ਪਾਈ ਆ ਉਹ ਇਹਨਾਂ ਨੂੰ ਪੁੱਛਣਾ ਚਾਹੁੰਦੇ ਨੇ ਤੁਹਾਨੂੰ ਬਿੱਲ ਕਦੋਂ ਮਿਲਿਆ ਕਿੰਨੇ ਦਿਨ 'ਚ ਪੜ੍ਹਿਆ ਕਿਹਨੂੰ ਕਿਸ ਦਿਨ ਕਿਸ ਨਾਲ رائے ਕੀਤੀ ਆਪਦੇ ਏਰੀਆ 'ਚ رائے ਕੀਤੀ ਆਪਦੇ ਇਲਾਕੇ 'ਚ رائے ਕੀਤੀ ਕਿਹਨੂੰ رائے ਕੀਤੀ ਤੇ ਜੇ رائے ਹੀ ਨਹੀਂ ਕੀਤੀ ਤਾਂ ਤੁਸੀਂ ਨੇ ਇਹ ਜਿਹੜਾ ਕਾਨੂੰਨ ਹੈ ਇਹਦੇ ਤੇ ਵੋਟ ਕਿਵੇਂ ਪਾਈ ਐ ਤੁਹਾਨੂੰ ਤੁਸੀਂ ਕੀ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਤੁਸੀਂ ਪੰਜਾਬ ਨੂੰ ਬਿਹਤਰ ਜਾਣਦੇ ਹੋ ਇੱਥੇ ਦੇ ਸੀਐਮ ਰਹੇ ਨੇ ਇਹ ਮਤਲਬ ਸਾਡਾ ਬਾਰਡਰ ਏਰੀਆ ਦਾ ਸੂਬਾ ਇਹਦੇ ਵਿੱਚ ਜੇ 60 40 ਦੀ ਰੇਸ਼ੋ ਚ ਤੁਸੀਂ ਲੈ ਕੇ ਆਮੋਗੇ ਤਾਂ 10% ਤਾਂ ਪੰਜਾਬ ਸਰਕਾਰ ਤੋਂ ਪਹਿਲਾਂ ਨਹੀਂ ਪਾਇਆ ਗਿਆ ਅਭੀਤੀ ਸਾਲ ਚ ਨਹੀਂ ਪਾਇਆ ਗਿਆ 60 40% ਕਿੱਥੋਂ ਪਾਇਆ ਜਾਏਗਾ ਦੂਜੀ ਵੱਡੀ ਗੱਲ ਨਵੇਂ ਪ੍ਰੋਜੈਕਟ ਨਵੇਂ ਬੀਵੀਜੀ ਰਾਮ ਜੀ ਬਿੱਲ ਲਿਆਉਣ ਤੋਂ ਬਾਅਦ ਸਾਰੇ ਜੋਬ ਘਟ ਨਵੇਂ ਬਣਾਉਣੇ ਪੈਣਗੇ ਸਾਰੀ ਜਿਹੜੀ ਜਿੰਨੀ ਵੀ ਸਟੇਸ਼ਨਰੀ ਹੈ ਜਿੰਨਾ ਵੀ ਮਸ਼ੀਨਰੀ ਹੈ ਸਾਰੀ ਤੇ ਕਰੋੜਾਂ ਹਰਬਾਰ ਪਈਆ ਖਰਚਾ ਆਏਗਾ ਇਹਦੇ ਤੇ ਇਹਦਾ ਜ਼ਿੰਮੇਵਾਰ ਕੌਣ ਹੈ ਲੋਕਾਂ ਦੇ ਟੈਕਸ ਤੋਂ ਕੱਟ ਕੇ ਪੈਸਾ ਜਾਏਗਾ ਉਹ ਵੱਡੀ ਗੱਲ ਇਹਦੇ ਚ ਇੱਕ ਹੋਰ ਵੀ ਹੈ ਜਿਹੜਾ ਪਿੰਡਾਂ ਦੇ ਲੋਕਾਂ ਨੂੰ ਹੱਕ ਮਿਲਿਆ ਸੀ ਪਿੰਡ 'ਚ ਬੈਠ ਕੇ ਜਿੱਥੇ ਮਨਰੇਗਾ ਤਹਿਤ ਦਿਹਾੜੀ ਲਈ ਜਾਂਦੀ ਸੀਗੀ ਡਿਮਾਂਡ ਪਾਈ ਜਾਂਦੀ ਸੀਗੀ ਉੱਥੇ ਪਿੰਡ 'ਚ ਵਿਉਂਤਬੰਦੀ ਵੀ ਕੀਤੀ ਜਾਂਦੀ ਸੀ ਕਿ ਅਸੀਂ 100 ਦਿਨ ਕੰਮ ਕਿੱਥੇ ਕਿੱਥੇ ਕਿਵੇਂ ਲੈਣਾ ਦੂਜੀ ਗੱਲ ਪਿੰਡ ਦੇ ਕੋਲੇ ಗ್ರಾಮ ਸਭਾ ਕੋਲੇ ਪੰਚਾਇਤ ਕੋਲੇ ਪਿੰਡ ਕੋਲੇ ਤਾਕਤ ਸੀ ਕਿ ಗ್ರಾಮ ਸਭਾ ਚ ਉਹ ਮਤਾ ਪਾ ਕੇ ਉੱਪਰ ਭੇਜਿਆ ਜਾਂਦਾ ਸੀ ਉਹ ਤਾਕਤ ਖੋਹੀ ਗਈ ਪਿੰਡ ਦੀ ਦੂਸਰਾ ਉਦੋਂ ਅਗਲੀ ਗੱਲ ਕਿ ਜਿਹੜਾ ਸੂਬਿਆਂ ਕੋਲੇ ਸੀ ਸੂਬਿਆਂ ਕੋਲੇ ਫੈਡਰਲਿਜ਼ਮ ਦੀ ਤਾਕਤ ਸੀ ਉਹ ਇਹਨਾਂ ਨੇ ਬਾਹ ਮੋੜ ਕੇ ਸੰਗੀ ਦਬਤੀ ਹੈ ਉਹ ਇਹਨਾਂ ਤੋਂ ਖੋਹੀ ਗਈ ਹੈ 60 40 ਦੇ ਨਾਲ ਇਸ ਤਰੀਕੇ ਨਾਲ ਜਿਹੜਾ ਪੰਜਾਬ ਦੇ ਅੰਦਰ ਇਹ ਨਹੀਂ ਚੱਲ ਪਾਏਗਾ ਕਿਵੇਂ ਹੈ ਕਿਉਂਕਿ ਜਿਸ ਤਰੀਕੇ ਨਾਲ ਗਾਰੰਟੀ ਇਹ ਕਹਿ ਰਹੇ ਨੇ ਗਾਰੰਟੀ ਜਿਵੇਂ ਪੈਨਸ਼ਨ ਆਉਂਦੀ ਹੈ ਬਡਾਪਾ ਪੈਨਸ਼ਨ ਬਡਾਪਾ ਪੈਨਸ਼ਨ ਨੂੰ ਤੁਸੀਂ ਦੇਖੋਗੇ 2 ਮਹੀਨੇ ਨਾਲ ਦਿੱਤੀ ਤਾਂ ਕੋਈ ਕੀ ਕਰ ਲੇਗਾ ਇਸੇ ਤਰੀਕੇ ਨਾਲ ਸਾਡੇ ਆਯੂਸ਼ਮਾਨ ਕਾਰਡ ਆਯੂਸ਼ਮਾਨ ਕਾਰਡ 'ਚ ਪਹਿਲਾਂ ਹੀ ਦੇਖਿਆ ਜਾਂਦਾ ਕਿ ਪੈਸੇ ਹੈਗੇ ਜਾਂ ਨਹੀਂ ਆਯੂਸ਼ਮਾਨ ਕਾਰਡ ਤੇ ਲੋਕਾਂ ਦਾ ਇਲਾਜ ਉਸ ਤੋਂ ਬਾਅਦ ਸ਼ੁਰੂ ਹੁੰਦਾ ਭਾਵੇਂ 5 ਲੱਖ ਦਾ ਕਾਰਡ ਬਣੇ ਗਿਆ ਆਯੂਸ਼ਮਾਨ ਲੋਕਾਂ ਦਾ ਜੀ ਨੂੰ ਮਰਜ਼ੀ ਪੁੱਛ ਲਓ ਜਿਹੜਾ ਮਰਜ਼ੀ ਹਸਪਤਾਲ 'ਚ ਜਾਂਦਾ ਪਰ ਮਿਲਦਾ ਨਹੀਂ ਉਹ ਸਭ ਚੀਜ਼ਾਂ ਤਾਂ ਮਿਲਣਗੀਆਂ ਜੇ ਇਹਦੇ 'ਚ ਬੁਨਿਆਦੀ ਅਧਿਕਾਰ ਸੀਗਾ ਮਨਰੇਗਾ ਚ ਉਹ ਇਹਨਾਂ ਤੋਂ ਖੋਹਿਆ ਗਿਆ ਡਿਮਾਂਡ ਡਰਾਈਵਨ ਜਿਹੜੀ ਸਕੀਮ ਸੀ ਉਹਨੂੰ ਬੰਦ ਕਰਕੇ ਸਪਲਾਈ ਡਰਾਈਵਨ ਕਰਤੀ ਹੈ ਉਹਦੇ ਨਾਲ ਵੱਡੀ ਗੱਲ ਇਹ ਹੋਏਗੀ ਕਿ ਵਿਕਾਸ ਹੈ ਜਿਹੜਾ ਜਿਹੜੇ-ਜਿਹੜੇ ਸੂਬਿਆਂ ਦਾ ਵਿਕਾਸ ਦੇਖਿਆ ਜਾਏਗਾ ਸੂਬਿਆਂ ਦੀ ਆਬਾਦੀ ਦੇਖੀ ਜਾਏਗੀ ਪੰਜਾਬ ਦਾ ਵਿਕਾਸ ਇਸ ਤਰੀਕੇ ਨਾਲ ਦੇਖਿਆ ਜਾਏਗਾ ਕਿ ਇੱਥੇ ਬਿਜਲੀ ਦਾ ਪ੍ਰਬੰਧ ਲਾਈਟ ਪਾਣੀ ਦਾ ਪ੍ਰਬੰਧ ਇੱਥੇ ਸੜਕਾਂ ਦਾ ਪ੍ਰਬੰਧ ਜਿਹੜਾ ਆਮ ਬੰਦੇ ਲਈ ਇਨਫਰਾਸਟ੍ਰਕਚਰ ਦਾ ਪ੍ਰਬੰਧ ਹੈ ਉਹ ਕਿੰਨਾ ਕੁ ਠੀਕ ਹੈ ਉਸ ਤੋਂ ਬਾਅਦ ਉਸ ਏਰੀਏ ਨੂੰ ਉੱਥੇ ਉਹ ਕੰਮ ਦਿੱਤਾ ਜਾਏਗਾ ਜਿਵੇਂ ਸਾਡੇ ਆਮ ਗੱਲ ਚੱਲਦੀ ਹੈ ਕਿ ਜਿੰਨਾ ਜੁਪੀ ਕੱਲੇ ਨੂੰ ਪੈਸਾ ਚਲਾ ਜਾਂਦਾ ਸਾਡੇ ਕੇਂਦਰ ਦੇ ਬਜਟ ਚੋਂ ਉਹਨਾਂ ਦੱਖਣੀ ਭਾਰਤ ਦੇ ਪੰਜ ਸੂਬਿਆਂ ਨੂੰ ਨਹੀਂ ਜਾਂਦਾ ਉਹ ਪੈਸਾ ਕਿਉਂ ਕਿਉਂਕਿ ਉੱਥੇ ਆਵਾਦੀ ਤੇ ਵਿਕਾਸ ਦੇਖਿਆ ਜਾਂਦਾ ਜੋ ਆਵਾਦੀ ਤੇ ਵਿਕਾਸ ਦੇਖ ਕੇ ਕੰਮ ਹੋਏਗਾ ਤਾਂ ਇੱਥੇ ਨਹੀਂ ਕੰਮ ਮਿਲੇ ਪਾਏਗਾ ਸਭ ਦੀ ਮੰਗ ਇਹ ਹੈ ਕਿ ਮਨਰੇਗਾ ਨੂੰ ਬਹਾਲ ਕੀਤਾ ਜਾਵੇ ਬੀਵੀ ਜੀ ਰਾਮ ਜੀ ਨੂੰ ਰੱਦ ਕੀਤਾ ਜਾਵੇ ਦੂਸਰਾ ਕੇਂਦਰ ਦੀ ਸਰਕਾਰ ਵੱਲੋਂ ਬੀਜੇਪੀ ਦੀ ਵੱਲੋਂ ਬਾਰ ਬਾਰੀ ਗੱਲ ਆ ਰਹੀ ਹੈ ਕਿ ਕਾਂਗਰਸ ਜਾਂ ਦੂਜੇ ਗੁੰਮਰਾਹ ਕਰ ਰਹੇ ਨੇ ਉਹ ਆਪ ਹੀ ਦੱਸ ਦਣ ਅੱਜ ਸਵਾਲ ਆਏ ਨੇ ਆ 5 9 ਸਵਾਲ ਨੇ 9 ਸਵਾਲਾਂ ਦਾ ਕੀ ਤਸੱਲੀ ਬਖਸ ਉੱਤਰ ਹੈ ਉਹ ਦੱਸ ਦਣ ਦੂਜੀ ਵੱਡੀ ਗੱਲ ਲੋਕਾਂ ਨੂੰ ਕਿਉਂ ਨਹੀਂ ਪੁੱਛਿਆ ਗਿਆ ਸਟੇਕ ਹোল্ডার ਨੂੰ ਬਿਲਕੁਲ ਹੀ ਨਹੀਂ ਅਣਗੌਲਿਆ ਕਿਉਂ ਕੀਤਾ ਗਿਆ ਇਹ ਦੋ ਹਿੰਦੁਸਤਾਨ ਚ ਅਗਲੀ ਗੱਲ ਇਹ ਵੀ ਹੈ ਜੇ ਉਹ ਕਹਿ ਰਹੇ ਨੇ ਕਿ ਘਾਪਲੇ ਸੀਗੇ ਮਨਰੇਗਾ ਦੇ ਵਿੱਚ ਘਾਪਲਿਆਂ ਨੂੰ ਕਿਵੇਂ ਦੂਰ ਕਰਕੇ ਠੀਕ ਕੀਤਾ ਜਾ ਸਕਦਾ ਸੀਗਾ ਨਾ ਕਿ ਕਾਨੂੰਨ ਹੈ ਤੁਸੀਂ ਰੱਦ ਕਰ ਦੋ ਤਾਂ ਕਿੰਨੇ ਕਾਨੂੰਨ ਨੇ ਜਿਨ੍ਹਾਂ ਚ ਕਾਪੜੇ ਨੇ ਸਭ ਚੀਜ਼ਾਂ ਕਿਵੇਂ ਬੰਦ ਕਰ ਦੋਗੇ ਦੂਜੀ ਵੱਡੀ ਗੱਲ ਉਹਦੇ ਚ ਕਿ ਹੋਰ ਵੀ ਹੈ ਕਿ ਜਿਹੜਾ ਮਨਰੇਗਾ ਕਾਨੂੰਨ ਹੈ ਮਨਰੇਗਾ ਕਾਨੂੰਨ ਜਿੱਥੇ ਲੋਕਾਂ ਨੂੰ ਗ੍ਰਾਮ ਸਭਾ ਨੂੰ ਪੰਚਾਇਤ ਨੂੰ ਸੂਬਿਆਂ ਨੂੰ ਰਾਈਟ ਦਿੰਦਾ ਸੀਗਾ ਉਥੇ ਇਹਦੇ ਅੰਦਰ ਜਿਹੜੀਆਂ ਬਾਕੀ ਸਕੀਮਾਂ ਸਹੂਲਤਾ ਸੀਗੀਆਂ ਉਹ ਵੀ ਸ਼ਾਇਦ ਪਤਾ ਨਹੀਂ ਕਿ ਉਹਦੇ ਚ ਲਾਗੂ ਹੋਣਗੀਆਂ ਜਾਂ ਨਹੀਂ ਇਹ ਵੀ ਖਾਸ ਹੈ 200 ਦਿਨ ਕਿਉਂ ਨਹੀਂ ਦਿੱਤਾ ਗਿਆ ਮਨਰੇਗਾ ਚ ਦੇਣਾ ਸੀਗਾ ਤਾਂ ਕਿਉਂ ਨਹੀਂ ਦਿੱਤਾ ਜਾ ਸਕਦਾ ਸੀਗਾ 200 ਦਿਨ ਕਰ ਦਿੰਦੇ ਇਹ ਤਾਂ ਬਲਕਿ ਚਾਹੀਦਾ ਤਾਂ ਇਹ ਸੀ ਕਿ ਮਨਰੇਗਾ ਵਰਗੀ ਸਕੀਮ ਸ਼ਹਿਰਾਂ ਵਾਸਤੇ ਵੀ ਚਾਹੀਦੀ ਸੀ ਜਿਵੇਂ ਰਾਜਸਥਾਨ ਦੀ ਸਰਕਾਰ ਨੇ 150 ਦਿਨ ਦਾ ਸ਼ਹਿਰੀਆਂ ਵਾਸਤੇ ਵੀ ਇੱਕ ਲੈ ਕੇ ਆਂਦਾ ਸੀ ਇਹ ਤਾਂ ਪੂਰੇ ਹਿੰਦੁਸਤਾਨ 'ਚ ਇਸ ਤਰੀਕੇ ਦੀ ਚਾਹੀਦੀ ਸੀ ਨਾ ਕਿ ਬੰਦ ਕਰਨ ਦੀ ਲੋੜ ਸੀਗੀ ਇਹ ਤਾਂ ਲੋਕਾਂ ਦੇ ਚੁੱਲਿਆਂ ਤੇ ਲੋਕਾਂ ਦੇ ਢਿੱਡ ਤੇ ਸਿੱਧੀ ਲੱਤ ਜਿਉਣ ਦਾ ਅਧਿਕਾਰ ਦੇ ਕੇ ਵੀ ਲੋਕਾਂ ਤੋਂ ਜਿਉਣ ਦਾ ਅਧਿਕਾਰ ਖੋਹਿਆ